ਆਪਾਂ ਪਿਛਲੇ ਕੁਝ ਟਾਈਮ ਤੋਂ ਇਹ ਗੱਲਬਾਤ ਕਰ ਰਹੇ ਹਾਂ ਕਿ ਫਰਾਡ ਜਿਹੜੇ ਆ ਨਾ, ਉਹ ਬੜੇ ਤਰ੍ਹਾਂ ਤਰ੍ਹਾਂ ਦੇ ਹੋ ਰਹੇ ਆ। ਉਹਦੇ 'ਚ ਵੀ ਕਈ ਸਾਰੇ ਜੁਗਾੜ, ਕਈ ਸਾਰੀਆਂ ਸਕੀਮਾਂ ਲੱਗਦੀਆਂ ਨੇ। ਇੱਕ ਬੀਬੀ ਨੂੰ ਕਹਿੰਦੇ ਸੀਐਮ ਹਾਊਸ ਤੋਂ ਹੀ ਫੋਨ ਆ ਗਿਆ, ਉਹ ਫੋਨ ਦੇ ਬਦਲੇ ਹੀ ਉਹਨੇ ਬਈ ਫਰਾਡ ਕਰ ਲਿਆ, 50,000 ਰੁਪਇਆ ਲੈ ਲਿਆ। ਇੱਕ ਮੈਡਮ ਸੀ ਪ੍ਰਾਇਮਰੀ ਸਕੂਲ ਦੀ ਉਹਦੇ ਤੋਂ। ਤੇ ਤੁਸੀਂ ਇਹ ਵੀ ਦੇਖੋ ਵੀ ਇਸ ਤਰ੍ਹਾਂ ਵੀ ਕੰਮ ਹੋਣ ਲੱਗ ਗਿਆ।
ਉਹ 50,000 ਤੇ ਸਸਤੇ 'ਚ ਛੁੱਟ ਗਈ ਆ ਮੈਡਮ। ਸਰ, ਇੱਥੇ 2-2 ਕਰੋੜ, 4-4 ਕਰੋੜ, 8-8 ਕਰੋੜ ਦੀਆਂ ਠੱਗੀਆਂ ਹੋ ਰਹੀਆਂ ਨੇ।
ਬਿਲਕੁਲ, ਉਹ ਸਾਈਬਰ ਫਰਾਡ ਵਾਲੀਆਂ ਆਪਾਂ ਗੱਲਾਂ ਕੀਤੀਆਂ ਨੇ ਕਈ।
ਹਾਂਜੀ, ਉਹੀ ਮੈਂ ਕਹਿ ਰਿਹਾ ਨਾ ਕਿ 50,000, 20,000। ਇੱਕ ਵਾਰੀ ਨਾ ਸਾਡੇ ਇੱਕ ਪਰਿਵਾਰਕ ਮੈਂਬਰ ਤੋਂ ਇਦਾਂ ਹੋ ਗਿਆ ਤੇ ਉਹ 4,000 ਦਾ ਉਹਨੂੰ ਕਸੇਰਾ ਲੱਗ ਗਿਆ।
ਜੀ।
ਤੇ ਮੇਰਾ ਦੋਸਤ ਆ ਸਾਈਬਰ 'ਚ ਤੇ ਬਹੁਤ ਹੋਣਹਾਰ ਨੌਜਵਾਨ ਆ।
ਹੂੰ
ਮੈਂ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ, ਭਾਜੀ ਕਿਹੋ ਜਿਹੀਆਂ ਗੱਲਾਂ ਕਰਦੇ ਹੋ, ਹੱਦ ਹੋ ਗਈ ਆ ਕਿ ਬਈ 4000 ਨੂੰ ਤਾਂ ਅਸੀਂ ਇਹ ਕਹਿੰਦੇ ਵੀ ਤੂੰ ਬਚ ਗਿਆ।
ਹੂੰ ਹੂੰ
ਮੈਂ ਕਿਹਾ ਅੱਛਾ ਠੀਕ ਆ। ਮੈਂ ਕਿਹਾ ਵੀ ਧੰਨਵਾਦ ਇਹ ਵੀ ਸਮਝ ਦੇਣ ਲਈ।
ਜੀ।
ਅੱਛਾ, ਇੱਕ ਇਹ ਵੀ ਆ, ਮੇਰੇ ਇੱਕ ਦੋਸਤ ਦੇ ਨਾਲ ਲਗਭਗ ਕ੍ਰੈਡਿਟ ਕਾਰਡ ਦੇ ਵਿੱਚੋਂ ਸ਼ਾਇਦ ਕ੍ਰੈਡਿਟ ਕਾਰਡ ਆਉਣਾ ਸੀ ਉਹਦਾ, ਤੁਸੀਂ ਹਿਸਾਬ ਲਾ ਲਓ ਉਹਨਾਂ ਨੇ ਡਾਟਾ ਚੱਕਿਆ ਡਾਕ ਦਾ
ਹੂੰ
ਤੇ ਉਹਤੇ ਬਾਅਦ ਕੀ ਆ ਕਿ ਉਹਦੇ ਕੋਲ ਜਾਣਕਾਰੀਆਂ ਲਈਆਂ। ਪੜ੍ਹਿਆ ਲਿਖਿਆ ਸੀ ਮੇਰਾ ਦੋਸਤ, ਇੰਨੀ ਸਟੀਕ ਜਾਣਕਾਰੀ, ਤੇ ਉਹਨਾਂ ਨੇ ਲਗਭਗ 3 ਲੱਖ ਦਾ ਫਰਾਡ ਕੀਤਾ।
ਜੀ। ਹੂੰ ਜੀ।
ਪਰ ਕਮਾਲ ਦੀ ਗੱਲ ਇਹ ਹੋਈ ਕਿ ਉਹ 3 ਲੱਖ ਰੁਪਈਆ ਵਾਪਸ ਆ ਗਿਆ ਜੀ।
ਇਹ ਕਿਵੇਂ ਹੋ ਸਕਿਆ?
ਖਾਤੇ ਫ੍ਰੀਜ਼ ਕਰ ਦਿੱਤੇ ਸਾਈਬਰ ਵਾਲਿਆਂ, ਕਿਉਂਕਿ ਉਹ ਪੜ੍ਹਿਆ ਲਿਖਿਆ ਸੀ, ਉਹਨੂੰ ਪਤਾ ਲੱਗਿਆ ਜਿਵੇਂ ਵੀ ਕੰਮ ਹੋ ਗਿਆ।
ਜੀ।
ਉਹਨੇ ਦਵਾ ਦਵ ਸਾਰਾ ਕੁਝ ਕੀਤਾ, ਉਹ ਖਾਤੇ ਫ੍ਰੀਜ਼ ਹੋਏ, ਜਿਵੇਂ ਜਿਵੇਂ ਆਈ ਗਏ ਉਹਦੇ ਅਕਾਊਂਟ 'ਚ ਬੈਂਕ ਨੇ ਕ੍ਰੈਡਿਟ ਕਰ ਦਿੱਤੇ।
ਹੂੰ
ਐਦਾਂ ਵੀ ਹੋ ਜਾਂਦਾ। ਪਰ ਗੱਲ ਇਹ ਆ ਕਿ ਇਹ ਸੁਚੇਤ ਹੋ ਕੇ ਹੀ ਬਚਿਆ ਜਾ ਸਕਦਾ, ਨਹੀਂ ਤੇ ਤੁਸੀਂ ਗਏ ਕਿਸੇ ਦੇ ਨਾਲ 4 ਕਰੋੜ ਦੀ ਕੋਈ ਡਿਜੀਟਲ ਅਰੈਸਟ ਹੋ ਰਿਹਾ, ਕੋਈ ਫਲਾਣਾ ਹੋ ਰਿਹਾ, ਕੋਈ ਢਮਕਾਣਾ ਹੋ ਰਿਹਾ। ਮੈਂ ਤੇ ਹਰੇਕ ਮਹੀਨੇ ਇਹਦੇ ਤੇ ਕੋਈ ਨਾ ਕੋਈ ਗੱਲ ਕਰਦਾ, ਕਦੇ ਕੋਈ ਵੀਡੀਓ ਬਣਾਈ ਦੀ ਆ, ਕਦੇ ਕੋਈ ਖਬਰ ਕਰੀ ਦੀ ਆ ਕਿ ਬਚੋ।
ਜੀ।
ਇਹ ਮਾਮਲਾ ਉਹ ਦੇਖੋ, ਅਖੇ ਮੈਂ ਸੀਐਮਓ ਆਫਿਸ 'ਚ ਬੋਲਦਾ ਜੀ, ਤੁਹਾਡੀ ਕੋਈ ਗ੍ਰਾਂਟ ਆਈ ਆ ਜੀ ਇੰਨੇ ਦੀ?
ਹੂੰ
ਹਾਂਜੀ ਆਈ ਆ। ਉਹਦੇ 'ਚ ਤੁਸੀਂ ਇੰਨੇ ਪੈਸੇ ਲਾਏ ਨਹੀਂ, ਤੇ ਇਹਦਾ ਮਤਲਬ ਇਹ ਆ ਕਿ ਗ੍ਰਾਂਟ ਆਈ ਹੋਣੀ ਹੈ ਸਕੂਲ 'ਚ ਤੇ ਸ਼ਾਇਦ ਗ੍ਰਾਂਟ ਲੱਗੀ ਵੀ ਘੱਟ ਹੋਣੀ ਹੈ, ਤੇ ਬਸ ਉਹ ਤੁਹਾਨੂੰ ਪਤਾ ਹੀ ਆ।
ਜੀ। ਲੱਗੀ ਨਹੀਂ ਆ, ਦੋਨੇ ਚੀਜ਼ਾਂ ਹੀ ਫੜੀਆਂ ਗਈਆਂ ਹੁਣ। ਹੂੰ
ਤੇ ਜਾਂ ਸੀਐਮਓ ਆਫਿਸ ਨੇ ਮੈਡਮ ਜੀ ਨੂੰ ਘਬਰਾਟੇ ਪਾਤੇ ਤੇ ਉਹ ਨਾਲ ਦੀ ਨਾਲ ਉਹ ਕਹਿੰਦੇ ਜੀ ਫਿਰ ਇਦਾਂ ਕਰੋ, ਇੰਨੇ ਕੁ ਪੈਸੇ ਕਰ ਦਿਓ ਫਿਰ UPI।
ਜੀ। ਹੂੰ
ਤਾਂ UPI ਲੈ ਕੇ ਤੇ ਉਹ ਗਾਂਹ ਦੀ ਗਏ, ਉਹ ਗਾਂਹ ਮੈਡਮ ਨੇ ਕਰਾਏ ਵੀ ਆਪਣੇ ਮੁੰਡੇ ਤੋਂ।
ਜੀ।
ਇਸ ਕਰਕੇ ਬਚਣਾ ਜ਼ਰੂਰੀ ਹੈ। ਸੀਐਮਓ ਥੋੜੀ ਤੁਹਾਨੂੰ 25,000 ਚ ਕਰੇਗਾ, ਸੈਟਿੰਗ ਕਰੇਗਾ ਤੁਹਾਡੇ ਨਾਲ।
ਹੂੰ
ਸੋਚਣ ਵਾਲੀ ਗੱਲ ਹੈ ਯਾਰ, ਮਤਲਬ ਕਿ ਟੀਚਰ ਹੋ ਤੁਸੀਂ, ਲੌਜੀਕਲੀ ਸੋਚੋ ਕਿ ਮੁੱਖ ਮੰਤਰੀ ਦਾ ਦਫ਼ਤਰ ਤੁਹਾਡੇ ਤੋਂ 25,000 ਰੁਪਈਆ ਮੰਗੇਗਾ ਜੀ?
ਜੀ ਜੀ। ਬਿਲਕੁਲ ਜੀ।
ਔਰ ਕਿਹੜਾ ਮੁੱਖ ਮੰਤਰੀ ਦੇ ਦਫ਼ਤਰ ਦਾ ਮੁਲਾਜ਼ਮ ਹੈ ਜਿਹੜਾ ਤੁਹਾਡੇ ਨਾਲ ਫੋਨ ਤੇ ਡੀਲ ਡਨ ਕਰ ਲਏਗਾ? ਸੋ ਬਚੋ।
ਉਹ ਸਭ ਨੂੰ ਆਪਣਾ ਆਪਣਾ ਡਰ ਹੁੰਦਾ ਹੈ, ਪਰ ਕਈ ਵਾਰੀ ਮਿੰਟੂ ਜੀ, ਜਦੋਂ ਤੁਹਾਡੇ ਮਨ 'ਚ ਡਰ ਹੋਵੇ ਨਾ, ਫਿਰ ਤੁਸੀਂ ਫਸ ਜਾਂਦੇ ਹੋ।
ਹਾਂਜੀ, ਉਹੀ ਗੱਲ ਹੈ ਨਾ ਸਭ ਕਿ ਇਹ ਜਿਹੜਾ ਸਾਰਾ ਕੁਝ ਚੱਲਦਾ ਪਿਆ, ਇਹਦੇ ਵਿੱਚ ਇਹੋ ਆ ਕਿ ਬਚਾਅ 'ਚ ਹੀ ਬਚਾਅ ਹੈ, ਠੀਕ ਹੈ ਨਾ, ਕਿ ਭਾਈ ਜਿੰਨਾ ਤੁਸੀਂ ਬਚਾਅ ਕਰ ਸਕਦੇ ਹੋ ਉਹ ਆਪਦਾ ਕਰੋ।
ਬੰਦਾ ਸੋਚਣ ਸਮਝਣ ਦੇ ਉਸ ਮਾਹੌਲ 'ਚ ਹੀ ਨਹੀਂ ਹੁੰਦਾ ਉਸ ਟਾਈਮ। ਹੂੰ
ਸਹੂਲਤਾਂ ਬਹੁਤ ਨੇ, ਇੰਟਰਨੈਟ ਜਾਂ ਇਹ ਅੱਜ ਆਪਾਂ ਜਿਸ ਦੌਰ ਦੇ ਵਿੱਚ ਰਹਿ ਰਹੇ ਹਾਂ ਕਿ ਬੜਾ ਬੰਦੇ ਨੂੰ ਸੁਖੀ ਵੀ ਕਰਦੀਆਂ ਨੇ, ਪਰ ਜੇ ਇਸ ਤਰ੍ਹਾਂ ਬੰਦਾ ਲੁੱਟਿਆ ਪੁੱਟਿਆ ਜਾਵੇ ਤੇ ਪੱਲੇ ਕੱਖ ਨਹੀਂ ਬਚਦਾ।
ਜੀ। ਜੀ ਮਿੰਟੂ ਜੀ, ਇੱਕ ਹੋਰ ਫਰਾਡ ਦੀ ਆਪਾਂ ਗੱਲ ਕਰਾਂਗੇ, ਪਰ ਉਹ ਤੋਂ ਪਹਿਲਾਂ ਇੱਕ ਨਾ PB 31 ਬਾਈ ਹੋਰਾਂ ਦਾ ਕਮੈਂਟ ਆ, ਆਪਾਂ ਇਹ ਪੜ੍ਹ ਦਈਏ। ਕਹਿੰਦੇ ਵੀ ਕੇਂਦਰ ਰੇਲ ਦਾ ਕਿਰਾਇਆ ਵਧਾਇਆ ਜਾਣਾ ਕਹਿੰਦੇ 1 ਜੁਲਾਈ ਤੋਂ, ਤੇ ਫਾਸਟੈਗ ਕਹਿੰਦੇ ਮੋਟਰਸਾਈਕਲ ਵਾਸਤੇ ਵੀ ਲਾਗੂ ਹੋ ਰਿਹਾ ਹੈ।
ਪਤਾ ਨਹੀਂ ਜੀ, ਹੋ ਸਕਦਾ ਕਿਉਂਕਿ ਗਡਕਰੀ ਨੂੰ ਜਿੰਨਾ ਆਪਾਂ ਚੰਗਾ ਸਮਝਦੇ ਸਾਂ ਨਾ, ਮੈਂ ਹੁਣ ਭੇਤ ਪਾਇਆ ਕਿ ਗਡਕਰੀ ਤੇ ਬਹੁਤ ਬੰਦਾ ਸ਼ਾਤਰ ਆ, ਮਾਫ ਕਰਨਾ।
ਹੂੰ ਜੀ।
ਕਿਉਂ? ਕਿਉਂਕਿ ਇਹ ਤੇ ਦੱਬੀ ਆਉਂਦਾ ਕੰਮ। ਇਹਨੇ NHAI ਦਾ ਜੇ ਤੁਸੀਂ ਕਰਜ਼ੇ ਦਾ ਅੰਕੜਾ ਦੇਖੋਗੇ, ਉਹ ਵੀ ਚੱਕਤਾ ਕੰਮ। ਸਰ 8-10 ਸਾਲਾਂ ਦਾ ਡਾਟਾ ਕੱਢੋ ਨਾ।
ਜੀ।
ਮੈਂ ਤੇ ਬੜਾ ਬੰਦਾ ਬੀਬਾ ਸਮਝਦਾ ਸੀ ਯਾਰ, ਉਹ ਗਾਂਹ 3000 ਵਾਲੀ ਫਾਸਟੈਗ ਲੈ ਆਇਆ ਸਾਲਾਨਾ, ਪਰ ਉਹ ਤੁਸੀਂ 200 ਵਾਰੀ ਕ੍ਰਾਸ ਕਰ ਲਿਆ ਟੋਲ ਸਾਲ 'ਚ, ਪਹਿਲੇ 100 ਦਿਨ ਗਿਆ ਤੁਹਾਡਾ ਸਾਰਾ ਕੁਝ।
ਹਾਂਜੀ। ਤੇ ਫਿਰ
ਵੀ ਮਤਲਬ ਕਿ ਕਿਆ ਕਰ ਰਿਹਾ ਯਾਰ ਇਹ ਬੰਦਾ।
ਇਹ ਤੇ ਔਖਾ ਹੈ
ਉਹ ਗੱਲ ਇਹ ਆ ਕਿ ਹੁਣ ਦੂਜੇ ਪਾਸੇ ਜਿਹੜੀ ਇਹ ਰੇਲ ਆ, ਰੇਲ ਦਾ ਕਿਰਾਇਆ ਹੁਣ ਦੇਖੋ ਮੈਨੂੰ ਨਹੀਂ ਪਤਾ ਕਿੰਨੇ ਪਰਸੈਂਟ ਵਧਾ ਰਹੇ ਆ, ਤੇ ਥੋੜਾ ਬਹੁਤਾ ਤਾਂ ਬਾਈ ਕਿਤੇ ਨਾ ਕਿਤੇ ਵਧਾਉਣਾ ਹੀ ਪਊਗਾ ਨਾ।
ਜੀ। ਹਾਂ ਬਿਲਕੁਲ, ਉਹ ਚਲਾਉਣਾ ਵੀ ਹੈ।
ਹੁਣ ਸਾਲ 2 ਸਾਲਾਂ ਬਾਅਦ ਸਰ ਆਪਾਂ ਵੀ ਤਾਂ ਡਿਮਾਂਡ ਕਰਦੇ ਆ ਕਿ ਮੇਰੀ ਤਨਖਾਹ ਵਧਾ ਦਿਓ ਜੀ, ਸਮਝਦੇ ਹੋ, ਐਰੀਅਰ ਆਪਾਂ ਵੀ ਤਾਂ ਲਵਾਉਨੇ ਆ।
ਹਾਂਜੀ। ਹੂੰ ਹੂੰ ਹੂੰ
ਤੇ ਇਹ ਤਾਂ ਰੇਲਵੇ ਨੈਟਵਰਕ ਤੇ ਬਹੁਤ ਵੱਡਾ ਹੈ, ਬਹੁਤ ਮੁਲਾਜ਼ਮ ਨੇ ਇਹਦੇ ਵਿੱਚ, ਠੀਕ ਹੈ।
ਭਾਜੀ ਆਪਾਂ ਤੋਂ ਮਾਫ ਕਰਨਾ, ਤੁਹਾਡੀ ਗੱਲ ਦੇ ਵਿੱਚ ਹੀ ਮੈਂ ਗੱਲ ਕਰ ਰਿਹਾ, ਕਮੈਂਟ ਆ ਗਿਆ ਵਿੱਚ ਹੀ। ਇਹ ਕਹਿੰਦੇ ਵੀ ਇਹ ਨਿਊਜ਼ ਫੇਕ ਹੈ, ਗਡਕਰੀ ਨੇ ਕਹਿੰਦੇ ਟਵੀਟ ਕੀਤਾ, ਗੁਰਦੀਪ ਜੀ ਕਹਿ ਰਹੇ ਨੇ। ਹੁਣ ਆਪਾਂ ਦੋਨੇ ਕਮੈਂਟ ਹੀ ਪੜ੍ਹ ਲਿਆ
ਹਾਂਜੀ, ਉਹੀ ਗੱਲ ਹੈ। ਚਲੋ ਇਹ ਤੁਸੀਂ ਕਰ ਦਿੱਤਾ ਸਪਸ਼ਟ ਤੇ ਬਿਹਤਰ ਆ, ਠੀਕ ਆ, ਪਰ ਪਲੀਜ਼ ਆਓ ਥੋੜਾ ਕਨਫਰਮ ਕਰ ਲਿਆ ਕਰੋ।
ਜੀ। ਹੂੰ ਹੂੰ
ਗੱਲ ਇਹ ਆ ਕਿ ਹੁਣ ਜਿਹੜੀ ਆਪਾਂ ਇਹ ਗੱਲ ਕਰਦੇ ਪਏ ਆ ਰੇਲ ਕਿਰਾਏ ਵਾਲੀ, ਉਹ ਤੇ ਛੱਡ ਦਿਓ, ਮੋਟਰਸਾਈਕਲ ਵਾਲੀ ਤੇ ਮੈਂ ਗਡਕਰੀ ਦੀ ਗੱਲ ਉਹ ਮੈਂ ਆਪਦੀ ਸਟੇਟਮੈਂਟ ਵਾਪਸ ਨਹੀਂ ਲੈਣੀ, ਉਹ ਮੇਰੇ ਆਪਣੇ ਵਿਚਾਰ ਹੈ, ਮੈਂ ਜਿਸ ਤਰ੍ਹਾਂ ਦਾ ਹਿਸਾਬ ਕਿਤਾਬ ਇਹਦਾ ਲਾਇਆ, ਚਲੋ ਬਿਹਤਰ ਹੈ, ਠੀਕ ਇਹਨਾਂ ਨੇ ਕਲੀਅਰ ਕਰ ਦਿੱਤਾ ਹੋਏਗਾ।
ਜੀ। ਹਾਂਜੀ ਹਾਂਜੀ ਬਿਲਕੁਲ। ਹਾਂਜੀ।
ਪਰ ਰੇਲਵੇ ਦਾ ਕਿਰਾਇਆ ਇਹ ਤੁਹਾਨੂੰ ਦੇਖਣਾ ਪਏਗਾ ਕਿੰਨੇ ਚਿਰ ਤੋਂ ਨਹੀਂ ਵਧਿਆ, ਕਿੰਨਾ ਵਧਾ ਰਹੇ ਆ।
ਜੀ।
ਪਲੇਟਫਾਰਮਾਂ ਦੀਆਂ ਟਿਕਟਾਂ ਇਹਨਾਂ ਨੇ ਵਧਾਤੀਆਂ ਸੀਗੀਆਂ, ਤੁਹਾਨੂੰ ਯਾਦ ਹੋਏਗਾ ਪਿੱਛੇ ਜੇ।
ਹੂੰ
ਪਰ ਹੌਲੀ ਹੌਲੀ ਕੀ ਆ ਕਿ ਜੇ ਇਹ ਰੇਲਵੇ ਸਟੇਸ਼ਨ ਤੁਸੀਂ ਇਦਾਂ ਹੀ ਪ੍ਰਾਈਵੇਟਾਈਜੇਸ਼ਨ ਕਰਕੇ ਪ੍ਰਾਈਵੇਟ ਪਲੇਅਰਾਂ ਦੇ ਹੱਥਾਂ 'ਚ ਦਿੰਦੇ ਰਹੇ, ਤੇ ਇੱਕ ਦਿਨ ਰੇਲ ਵੀ ਵਿਕ ਜਾਣੀ ਆ, ਰੇਲ ਵੀ ਪ੍ਰਾਈਵੇਟ ਹੋ ਜੂਗੀ ਫਿਰ।
ਜੀ।
ਤੇ ਰੇਲ ਜਿਹੜੀ ਆ ਉਹ ਇੱਕ ਆਮ ਬੰਦੇ ਦੀ ਸਵਾਰੀ ਆ, ਠੀਕ ਹੈ, ਥੋੜਾ ਬਹੁਤਾ ਕਿਰਾਇਆ ਚੱਲ ਜਾਏਗਾ, ਇਜ਼ਾਫਾ ਚੱਲ ਜਾਏਗਾ, ਬੱਸਾਂ 'ਚ ਵੀ ਹੁੰਦਾ, ਪਰ ਇਹ ਨਾ ਹੋਵੇ ਕਿ ਕਿਤੇ ਆਮ ਬੰਦੇ ਦੇ ਇਸ ਸਫ਼ਰ ਨੂੰ ਆਮ ਬੰਦੇ ਦੀ ਪਹੁੰਚ ਤੋਂ ਦੂਰ ਕਰ ਦਿਓ।
ਹੂੰ ਪਹੁੰਚ ਤੋਂ ਬਾਹਰ ਕਰ ਦੋ ਜੀ।
ਹਾਂਜੀ
ਬਿਲਕੁਲ ਮਿੰਟੂ ਜੀ। ਖੈਰ ਚਲੋ, ਇਸ ਚੀਜ਼ ਤੇ ਹੁਣ ਆਪਾਂ ਥੋੜ੍ਹਾ ਕਨਫਰਮ ਕਰ ਲਾਂਗੇ ਭਾਜੀ ਕੀ ਕਰ ਰਿਹਾ।
ਹਾਂਜੀ, ਆ ਦੇਖ ਲਓ, ਭੱਟੀ ਜੀ ਕਹਿ ਰਹੇ ਕਿ 20 ਤੋਂ ਬਾਅਦ ਹੁਣ ਵਧਿਆ, ਤੇ 5 ਸਾਲਾਂ ਬਾਅਦ ਯਾਰ ਕੋਈ 5% 10% ਉਹ ਤਾਂ ਜਾਇਜ਼ ਹੈ ਨਾ।
ਹੂੰ ਜੀ। ਉਹ ਪਰ ਨਜਾਇਜ਼ ਨਹੀਂ ਹੋਣਾ ਚਾਹੀਦਾ, ਜਾਇਜ਼ ਹੋਣਾ ਚਾਹੀਦਾ।
ਆਪਣੀ ਪ੍ਰਾਪਰਟੀ ਰੈਂਟ ਤੇ ਦਿੰਦੇ ਆ ਤੇ ਹਰੇਕ ਸਾਲ 10% ਦਾ ਕਿਰਾਇਆ ਵੱਧਦਾ ਹੈ, ਹਰੇਕ ਸਾਲ ਸਰਕਾਰੀ ਮੁਲਾਜ਼ਮ ਦੀ ਤਨਖਾਹ ਵੱਧਦੀ ਹੈ, ਠੀਕ ਹੈ ਨਾ ਜੀ?
ਹੂੰ ਵੱਧਦੀ ਹੈ। ਹੂੰ।
ਹਰੇਕ ਪ੍ਰਾਈਵੇਟ ਅਦਾਰੇ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਨਾ ਇਨਕਰੀਜ਼ ਮਿਲਦਾ ਹੈ ਇੱਕ ਵਕਫੇ ਬਾਅਦ।
ਜੀ।
ਤੋ ਇਹ ਤੇ ਹੈ ਹੀ ਆ, ਕਿਉਂਕਿ ਉਹਨਾਂ ਨੇ ਵੀ ਤੇ ਸਾਰਾ ਨੈਟਵਰਕ ਚਲਾਉਣਾ ਹੈ।
ਜੀ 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 ਮਿੰਟੂ ਜੀ, ਖੈਰ ਚਲੋ ਇਸ ਚੀਜ਼ ਤੋਂ ਆਪਾਂ ਥੋੜ੍ਹਾ ਜਿਹਾ ਅੱਗੇ ਨੂੰ ਵੱਧ ਕੇ ਚੱਲਦੇ ਹਾਂ ਭਾਈ।
ਤਾਂ ਏਸੀ ਕੋਚ ਦਾ 500 ਮਗਰ 10 ਰੁਪਏ, ਤਾਂ ਹੁਣ ਤੁਸੀਂ ਇਹਨੂੰ ਪਰਸੈਂਟ ਬਣਾ ਲਓ ਕਿੰਨਾ ਕੁ ਬਣਿਆ।
10 ਰੁਪਏ। ਹੂੰ। ਚਲੋ ਇੰਨਾ ਤੇ ਜਾਇਜ਼ ਹੁੰਦਾ ਮਿੰਟੂ ਜੀ, ਇੰਨਾ ਕੁ ਤੇ ਵਧਣਾ ਵੀ ਚਾਹੀਦਾ ਭਾਈ। ਤੇਲ ਪਾਣੀ ਖਰਚੇ ਸਭ ਕੁਛ, ਮਜ਼ਦੂਰਾਂ ਦਾ ਅਤੇ ਕਰਮਚਾਰੀਆਂ ਦੀਆਂ ਤਨਖਾਹਾਂ, ਸਭ ਕੁਛ ਇੱਥੋਂ ਹੀ ਤਾਂ ਕੱਢਣਾ ਹੁੰਦਾ। ਖੈਰ ਚਲੋ ਆਪਾਂ ਤਾਂ ਫਰੋਡ ਦੀ ਗੱਲ ਕਰ ਰਹੇ ਸੀ। ਫਰੋਡ ਇੱਕ ਹੋਰ ਵੀ ਕਹਿ ਲਈਏ, ਬ੍ਰਜੇਸ਼ ਮਿਸ਼ਰਾ ਦੀ ਗੱਲ ਕਰ ਲਈ, ਉਹ ਤੇ 700 ਬੱਚਿਆਂ ਦੇ ਨਾਲ ਹੀ ਕਾਰਵਾਈ ਪਾ ਗਿਆ। ਉਹ ਕਹਿੰਦੇ ਵੀ ਕੈਨੇਡਾ ਬੁਲਾ ਲਏ ਆ, ਲੈ ਕੇ ਜਿਹੜੇ ਜਾਅਲੀ ਦਸਤਾਵੇਜ਼ ਬਣਾ ਕੇ, ਆਫਰ ਲੈਟਰ ਬਣਾ ਬਣਾ ਕੇ ਉਹਨਾਂ ਨੂੰ ਕੈਨੇਡਾ ਬੁਲਾ ਲਿਆ 700 ਜਾਣੇ ਨੂੰ। ਹੁਣ ਗ੍ਰਿਫਤਾਰ ਕਰ ਲਿਆ, ਪਰ ਉਹ ਗ੍ਰਿਫਤਾਰ ਕਰਨ ਤੋਂ ਪਹਿਲਾਂ ਉਹ ਵੀ ਕਹਿੰਦੇ ਵੀ ਅਮਰੀਕਾ ਦਾ ਗੇੜਾ ਕੱਢਿਆ ਹੈ।
ਕੈਨੇਡਾ ਕਿ ਅਮਰੀਕਾ?
ਆਪ ਅਮਰੀਕਾ ਭੱਜ ਗਏ ਸੀ, ਬੱਚੇ ਕੈਨੇਡਾ ਬੁਲਾਏ।
ਅੱਛਾ, ਆਪ ਅਮਰੀਕਾ,
ਹਾਂਜੀ।
ਕਿਆ ਬਾਤ ਹੈ। ਜਾਈਏ ਰੂਸ ਅਮਰੀਕਾ, ਕਰੇ ਯੁੱਧ ਦਾ ਤਰੀਕਾ ਬੀਬੀ ਕੋਲੋਂ ਸਿੱਖਣਾ ਜ਼ਰੂਰ ਚਾਹੀਦਾ।
ਹੂੰ। ਸਿੱਖਣਾ ਜ਼ਰੂਰ ਚਾਹੀਦਾ ਹੈ ਜੀ।
ਵੀ ਗੱਲ ਇਹ ਆ ਕਿ ਬ੍ਰਜੇਸ਼ ਮਿਸ਼ਰਾ ਸੀਗਾ ਨਾ ਜਿਹੜਾ, ਇਹ ਬਾਹਰੋਂ ਆਇਆ, ਇਹਨੇ ਪੈਰ ਜਮਾਏ।
ਹੂੰ।
ਜਿਸ ਵੇਲੇ ਪੈਰ ਜਮਾਏ ਜਲੰਧਰ ਦੇ ਵਿੱਚ ਇਹਨੇ ਗੋਟੀਆਂ ਪੂਰੀਆਂ ਫਿੱਟ ਕੀਤੀਆਂ, ਚੰਮ ਦੀਆਂ ਚਲਾਈਆਂ।
ਹੂੰ।
ਇਹਦੇ ਤੇ ਅੱਗੇ ਵੀ ਇੱਕ ਦੋ ਮੁਕੱਦਮੇ ਹੋਏ, ਪਰ ਸਾਡਾ ਸਿਸਟਮ ਹੈ ਕਿ ਜਿਵੇਂ ਉਹ ਕਹਿੰਦਾ ਦਿਲ ਹੈ ਕਿ ਮਾਨਤਾ ਨਹੀਂ, ਸਾਡਾ ਸਿਸਟਮ ਹੈ ਕਿ ਕੁਝ ਜਾਣਤਾ ਨਹੀਂ।
ਜਾਣਤਾ ਨਹੀਂ ਜੀ।
ਉਸ ਤੋਂ ਬਾਅਦ ਫਿਰ ਇਹਨੇ